ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਸਟੂਡੈਂਟਸ ਦਾ ਵੀ ਤੇ ਟੀਚਰ ਸਾਹਿਬਾਨ ਦਾ, ਜਿਹੜੇ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਆਏ ਹੋ। ਉਮੀਦ ਕਰਦੇ ਹਾਂ ਅੱਜ ਇੱਥੋਂ ਬੱਚੇ ਕੋਈ ਚੰਗਾ ਲੈਸਨ ਲੈ ਕੇ ਜਾਣਗੇ। ਤੁਸੀਂ ਮਿਲੋਗੇ ਅੰਦਰ ਸਾਰਿਆਂ ਨੂੰ, ਦੇਖੋਗੇ ਬੱਚਿਓ, ਜ਼ਰੂਰ ਆਪਣੇ ਅੰਦਰ ਝਾਤ ਮਾਰਿਓ, ਆਪਣੇ ਅੰਦਰ ਇੱਕ ਆਪਣੇ ਆਪ ਨਾਲ ਗੱਲ ਕਰਿਓ ਵੀ ਕੀ ਸਾਡੇ ਆਸ-ਪਾਸ ਇਦਾਂ ਦਾ ਕੋਈ ਮੈਂਬਰ ਤਾਂ ਨਹੀਂ ਰਹਿ ਰਿਹਾ ਜਿੱਦਾਂ ਦੇ ਲੋਕਾਂ ਦੀਆਂ ਤੁਸੀਂ ਅੱਜ ਸਟੋਰੀਆਂ ਸੁਣੋਗੇ ਜਾਂ ਦੇਖੋਗੇ। ਕਿਉਂਕਿ ਇਹ ਲੋਕ ਸਾਰੇ ਸਾਡੇ ਪਿੰਡਾਂ 'ਚ ਹੀ, ਸਾਡੇ ਆਂਢ ਗੁਆਂਢ, ਸਾਡੇ ਰਿਸ਼ਤੇਦਾਰੀਆਂ 'ਚ ਹੀ ਹੁੰਦੇ ਨੇ। ਇਹ ਕੋਈ ਅਸਮਾਨ ਤੋਂ ਨਹੀਂ ਆਏ ਹੋਏ, ਹੈ ਨਾ? ਪਰ ਉਹ ਲੋਕ ਜਿਹੜੇ ਉੱਥੇ ਆਸ-ਪਾਸ ਰਹਿੰਦੇ ਆ, ਉਹ ਇਗਨੋਰ ਕਰ ਦਿੰਦੇ ਆ। ਤੁਸੀਂ ਬੱਚਿਓ ਧਿਆਨ ਰੱਖਿਆ ਕਰੋ, ਇਗਨੋਰ ਨਹੀਂ ਕਰਨਾ। ਇੱਕ ਬਜ਼ੁਰਗ ਜਿਹੜਾ ਪਰਿਵਾਰ ਦੇ ਵਿੱਚ ਇਕੱਲਾ ਰਹਿ ਗਿਆ, ਬੱਚੇ ਹੈ ਨਹੀਂ ਸੀ, ਵਾਈਫ ਦੀ ਡੈਥ ਹੋ ਗਈ। ਹੌਲੀ ਹੌਲੀ ਬਜ਼ੁਰਗ ਹੋਣ ਕਰਕੇ ਚੱਲਣ ਫਿਰਨ ਤੋਂ ਰਹਿ ਗਿਆ, ਮੰਜੇ ਤੇ ਪੈ ਗਿਆ। ਪਹਿਲਾਂ ਤਾਂ ਉਹ ਮਾੜਾ ਮੋਟਾ ਤੁਰ ਕੇ ਆਪਦਾ ਸਰੀਰ ਸਾਂਭੀ ਜਾਂਦਾ ਸੀ। ਜਦੋਂ ਉਹ ਮੰਜੇ ਤੇ ਬਹਿ ਗਿਆ, ਲੈਟਰਿਨ ਬਾਥਰੂਮ ਵੀ ਉਹਦਾ ਮੰਜੇ ਤੇ ਹੀ ਹੋਣ ਲੱਗ ਗਿਆ। ਹੁਣ ਜੇ ਆਂਢੀ ਗੁਆਂਢੀ ਕੋਈ ਨਾ ਕੋਈ ਤਾਂ ਉਹਦਾ ਭਤੀਜਾ, ਕੋਈ ਉਹਦੇ ਭਰਾ ਦਾ ਪੁੱਤ, ਕੋਈ ਉਹਦੀ ਭੈਣ ਦਾ ਧੀ ਪੁੱਤ, ਕੋਈ ਤਾਂ ਹੁੰਦਾ ਹੀ ਆ ਇਕੱਲਾ। ਦੁਨੀਆ ਤੇ ਕੋਈ ਨਹੀਂ ਆਉਂਦਾ ਇਕੱਲਾ। ਤੇ ਜੇ ਉਹਨਾਂ ਦੀ ਉੱਥੇ ਮਦਦ ਹੋ ਜਾਵੇ, ਥੋੜ੍ਹੀ ਉਹਦੀ ਸੇਵਾ ਹੋ ਜਾਵੇ, ਉਹਨੂੰ ਬੰਦਾ ਕੋਈ ਨਵ੍ਹਾਇਆ ਕਰੇ, ਉਹਨੂੰ ਰੋਟੀ ਖਵਾਇਆ ਕਰੇ, ਉਹਦਾ ਬਿਸਤਰਾ ਝਾੜਿਆ ਕਰੇ, ਤਾਂ ਉਹਦੇ ਉਹ ਹਾਲਾਤ ਨਾ ਬਣਨ ਜਿਹੜੇ ਹਾਲਾਤਾਂ 'ਚ ਫਿਰ ਅਸੀਂ ਲੈ ਕੇ ਆਉਂਦੇ ਹਾਂ। ਕੀੜੇ ਪੈ ਜਾਂਦੇ ਉਸ ਤਰ੍ਹਾਂ ਦੇ ਬਜ਼ੁਰਗਾਂ ਦੇ। ਫਿਰ ਜਦੋਂ ਅਸੀਂ ਲੈਣ ਪਹੁੰਚਦੇ ਹਾਂ ਨਾ, ਜਦ ਤੱਕ ਉਹ ਬਜ਼ੁਰਗ ਜਿਹਨੇ ਵਿਚਾਰੇ ਨੇ ਇੱਕ ਚੰਗਾ ਜੀਵਨ ਬਤੀਤ ਕੀਤਾ ਹੁੰਦਾ, ਪਿੰਡ ਦੇ ਵਿੱਚੋਂ ਸਿਰ ਕੱਢ ਹੁੰਦਾ, ਉਹਦੇ ਕੀੜੇ ਪੈ ਜਾਂਦੇ, ਉਹਦੀ ਬੈਕ ਸਾਰੀ ਗਲ ਜਾਂਦੀ ਹੈ। ਤਾਂ ਫਿਰ ਸਾਡੇ ਵਰਗਾ ਜਾ ਕੇ ਉੱਥੇ ਇੱਕ ਸਮਾਜ ਸੇਵੀ ਬਣ ਕੇ ਖੜ੍ਹ ਜਾਂਦਾ ਵੀ ਅਸੀਂ ਜੀ ਲੈਣ ਆਏ ਹਾਂ ਬਾਪੂ ਨੂੰ। ਦੇਖੋ ਕਿੱਡੀ ਬੇਇੱਜ਼ਤੀ ਉਸ ਪਿੰਡ ਦੀ ਹੁੰਦੀ ਹੈ ਫਿਰ ਜਦੋਂ ਅਸੀਂ ਨਗਰ 'ਚ ਜਾ ਕੇ ਵੀਡੀਓ ਪਾਉਂਦੇ ਹਾਂ। ਤਾਂ ਇਸ ਕਰਕੇ ਤੁਸੀਂ ਬੱਚਿਓ ਅੱਜ ਇੱਥੇ ਆਏ ਹੋ, ਜ਼ਰੂਰ ਇਸ ਚੀਜ਼ ਬਾਰੇ ਧਿਆਨ ਦਿਓ, ਸੋਚਿਓ ਵੀ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦਾ ਇਨਸਾਨ ਤਾਂ ਨਹੀਂ ਜਿਹਨੂੰ ਤੁਹਾਡੀ ਮਦਦ ਦੀ ਲੋੜ ਹੋਵੇ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਮਾਜ ਸੇਵੀ, ਹਰ ਇੱਕ ਇਨਸਾਨ ਸਮਾਜ ਸੇਵੀ ਆ। ਸਾਡੇ ਜਿਹੜੇ ਦਾਦੇ ਪੜਦਾਦੇ ਹੁੰਦੇ ਸੀ, ਤੁਹਾਡੇ ਵੀ, ਉਹ ਆਪਣੇ ਆਪ 'ਚ ਸਮਾਜ ਸੇਵੀ ਸੀ ਸਾਰੇ ਹੀ, ਕਿਉਂਕਿ ਉਹ ਹਰ ਬੰਦਾ ਆਪਣੀ ਡਿਊਟੀ ਨਿਭਾਉਂਦਾ ਸੀ। ਪਰ ਹੁਣ ਪਿਛਲੇ 10-15 ਸਾਲਾਂ 'ਚ ਲੋਕ ਸੈਲਫਿਸ਼ ਹੋ ਗਏ। ਲੋਕ ਆਪਣੇ ਬਾਰੇ ਸੋਚਦੇ ਆ, ਪੈਸਾ, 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 ਵੀ ਮੇਰੇ ਕੋਲ ਹੀ ਹੋਵੇ ਸਭ ਕੁਝ। ਤਾਂ ਫਿਰ ਜਿਹਦੇ ਕਰਕੇ ਇਸ ਤਰ੍ਹਾਂ ਦੇ ਘਰ ਬਣੇ। ਇਸ ਤਰ੍ਹਾਂ ਦੇ ਘਰ ਸਾਨੂੰ ਲੋਕ ਐਪਰੀਸ਼ੀਏਟ ਕਰਦੇ ਆ, ਨੋ ਡਾਊਟ ਲੋਕ ਸਾਨੂੰ ਸਪੋਰਟ ਵੀ ਕਰਦੇ ਆ, ਤਾਂ ਹੀ ਚੱਲਦਾ ਘਰ। ਪਰ ਸਹੀ ਮਾਇਨਿਆਂ 'ਚ ਇਹ ਸਾਡੇ ਮੱਥੇ ਤੇ ਦਾਗ ਆ, ਸਾਡੇ ਸਮਾਜ ਦੇ ਮੱਥੇ ਤੇ ਇੱਕ ਦਾਗ ਆ ਵੀ ਇਸ ਤਰ੍ਹਾਂ ਦੇ ਘਰ ਪੰਜਾਬ 'ਚ ਬਣਾਉਣੇ ਪੈ ਰਹੇ ਆ। ਜਿਹੜਾ ਅੰਨਦਾਤਾ ਕਹਾਉਂਦਾ ਸੀ, ਜਿਹੜਾ ਦੇਸ਼ ਦੁਨੀਆ ਨੂੰ ਚਲਾਉਂਦਾ ਸੀ, ਅੱਜ ਉਹਦੇ ਘਰ ਦੇ ਵਿੱਚ ਇਦਾਂ ਦੇ ਹਾਲਾਤ ਪੈਦਾ ਹੋ ਗਏ। ਤੇ ਇਸ ਕਰਕੇ ਬੇਨਤੀ ਆ, ਇੱਥੋਂ ਸਿੱਖਿਆ ਲੈ ਕੇ ਜਾਇਓ। ਜੇ ਤੁਸੀਂ ਆਏ ਹੋ ਤਾਂ ਜ਼ਰੂਰ ਇੱਥੋਂ ਕੋਈ ਅੱਜ ਅੰਦਰ ਆਪਣੇ ਕੋਈ ਤਬਦੀਲੀ ਲੈ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ